ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸਵੇਰ ਦੀ ਹਜ਼ੂਰੀ ਦੇ ਵਿੱਚ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ 'ਚ ਇਕੱਠੇ ਹੋਏ ਹਾਂ। ਆਓ ਸਭ ਮਿਲ ਕੇ ਪਰਮੇਸ਼ਰ ਦੇ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ ਜਾਣਾਂਗੇ। ਪਹਿਲੀ ਗਵਾਹੀ ਸਿਸਟਰ ਕਰਮਜੀਤ ਕੌਰ ਦੀ ਆ। ਉਹਨਾਂ ਨੂੰ ਜੌਬ ਨਹੀਂ ਸੀ ਮਿਲ ਰਹੀ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਆਪਣਾ ਨਾਮ ਲਿਖਵਾਇਆ। ਪ੍ਰੇਅਰ ਤੋਂ ਬਾਅਦ ਉਹਨਾਂ ਨੂੰ ਜੌਬ ਮਿਲ ਗਈ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਗੁਰਦੇਵ ਕੌਰ ਦੀ ਆ। ਉਹਨਾਂ ਦੀ ਚੈਸਟ ਦੇ ਵਿੱਚ ਬੇਹੱਦ ਪੇਨ ਹੋ ਰਹੀ ਸੀ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਉਸੇ ਸਮੇਂ ਉਹ ਬਿਲਕੁਲ ਠੀਕ ਹੋ ਗਏ। ਇਸ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਜਗੀਰ ਕੌਰ ਦੀ ਆ। ਉਹਨਾਂ ਦਾ ਕੰਮ ਕਰਨ ਨੂੰ ਮਨ ਨਹੀਂ ਸੀ ਕਰਦਾ। ਉਹਨਾਂ ਦੀ ਬਾਡੀ ਬਹੁਤ ਜ਼ਿਆਦਾ ਹੈਵੀ ਰਹਿੰਦੀ ਸੀ ਔਰ ਕਾਫੀ ਵੀਕਨੈਸ ਫੀਲ ਹੁੰਦੀ ਸੀ। ਸਿਸਟਰ ਨੇ ਵਿਸ਼ਵਾਸ ਦੇ ਨਾਲ ਸਵੇਰ ਦੀ ਪ੍ਰਾਰਥਨਾ ਨੂੰ ਰਿਸੀਵ ਕੀਤਾ ਔਰ ਪ੍ਰਾਰਥਨਾ ਨੂੰ ਸੁਣਦੇ ਹੀ ਸਮੇਂ, ਉਸੇ ਹੀ ਸਮੇਂ ਉਹਨਾਂ ਦੀ ਬਾਡੀ ਬਿਲਕੁਲ ਹਲਕੀ ਹੋ ਗਈ ਔਰ ਉਸ ਦਿਨ ਤੋਂ ਬਾਅਦ ਉਹਨਾਂ ਨੇ ਅੱਛੇ ਤਰੀਕੇ ਨਾਲ ਫਾਸਟਿੰਗ ਵੀ ਕੀਤੀ ਔਰ ਫਾਸਟਿੰਗ ਵਿੱਚ ਉਹਨਾਂ ਨੂੰ ਕੋਈ ਰੁਕਾਵਟ ਨਹੀਂ ਆਈ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਨਾ, ਆਜ਼ਾਦ ਔਰ ਸਮੂਏਲ ਦੀ ਆ। ਇਹ ਤਿੰਨੇ ਹੀ ਬੱਚੇ ਬਹੁਤ ਜ਼ਿਆਦਾ ਬਿਮਾਰ ਸਨ। ਉਹਨਾਂ ਦੀ ਮਦਰ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਉਹਨਾਂ ਲਈ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਇਹ ਬੱਚੇ ਬਿਲਕੁਲ ਠੀਕ ਹੋ ਗਏ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਔਰ ਅੱਜ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਜਾਣਾਂਗੇ ਆਲਸ ਦੇ ਬਾਰੇ। ਸੋ ਬਹੁਤ ਸਾਰੇ ਭੈਣ ਭਾਈ ਐਸੇ ਨੇ ਜੋ ਇਹ ਚਾਹੁੰਦੇ ਤਾਂ ਹੈ ਕਿ ਅਸੀਂ ਖੁਦਾ ਦੇ ਹਜ਼ੂਰ ਅੱਛੇ ਤਰੀਕੇ ਨਾਲ ਦੁਆ ਪ੍ਰਾਰਥਨਾ ਕਰੀਏ। ਕਾਫੀ ਐਸੇ ਨੇ ਜਿਨ੍ਹਾਂ ਨੂੰ ਪ੍ਰਾਰਥਨਾ ਦੇ ਵਿੱਚ ਰੁਕਾਵਟਾਂ ਇਸ ਲਈ ਆਉਂਦੀਆਂ ਆ ਕਿਉਂਕਿ ਉਹਨਾਂ ਨੂੰ ਪ੍ਰਾਰਥਨਾ ਦੇ ਸਮੇਂ, ਪ੍ਰਾਰਥਨਾ ਦੇ ਟਾਈਮ ਦੇ ਵਿੱਚ ਨੀਂਦ ਆਉਂਦੀ ਆ ਜਾਂ ਫਿਰ ਪ੍ਰਾਰਥਨਾ ਕਰਦੇ ਕਰਦੇ ਉਬਾਸੀਆਂ ਆਉਣ ਲੱਗ ਜਾਂਦੀਆਂ। ਪਰ ਮੋਸਟ ਆਫ ਐਸੇ ਲੋਕ ਹੈਗੇ ਨੇ ਜੋ ਪ੍ਰਾਰਥਨਾ ਲਈ ਉੱਠ ਹੀ ਨਹੀਂ ਪਾਉਂਦੇ। ਇੱਕ ਤਾਂ ਪ੍ਰੋਬਲਮ ਹੁੰਦੀ ਕਿ ਪ੍ਰਾਰਥਨਾ ਲਈ ਉੱਠ ਕੇ ਬੈਠੇ ਹਾਂ ਅਸੀਂ, ਫਿਰ ਪ੍ਰੋਬਲਮ ਹੋ ਰਹੀ ਆ। ਪਰ ਸਭ ਤੋਂ ਵੱਡੀ ਪ੍ਰੋਬਲਮ ਇਹ ਹੁੰਦੀ ਹੈ ਕਿ ਸਾਤੋਂ ਪ੍ਰਾਰਥਨਾ ਲਈ ਉੱਠਿਆ ਹੀ ਨਹੀਂ ਜਾਂਦਾ, ਸਾਨੂੰ ਬੇਹੱਦ ਨੀਂਦ ਆ ਜਾਂਦੀ ਆ। ਜਦ ਅਸੀਂ ਸਵੇਰੇ ਬਹੁਤ ਵਾਰ ਐਸਾ ਸੋਚ ਕੇ ਪੈਂਦੇ ਹਾਂ ਕਿ ਅਸੀਂ ਸਵੇਰ ਦੀ ਪ੍ਰਾਰਥਨਾ ਵਿੱਚ ਜੁਆਇਨ ਕਰਾਂਗੇ, ਇਹ ਜੁਆਇਨ ਕਰਨ ਦਾ ਭਾਵ ਕਿ ਸੁਬਾਹ ਇੰਨੇ ਵਜੇ ਉੱਠ ਕੇ ਪ੍ਰੇਅਰ ਸੁਣਾਂਗੇ, ਜਾਂ ਫਿਰ ਐਸਾ ਕਿ ਮੈਂ ਇੰਨੇ ਵਜੇ ਉੱਠ ਕੇ ਪ੍ਰੇਅਰ ਕਰਾਂਗਾ, ਪਰ ਉਸ ਵੇਲੇ ਉਹਨਾਂ ਤੋਂ ਆਲਸ ਜਿਹੜਾ ਹੈਗਾ ਉਹ ਛੱਡਿਆ ਨਹੀਂ ਜਾਂਦਾ। ਸੋ ਜਿਸ ਤਰ੍ਹਾਂ ਅਸੀਂ ਸਾਰੇ ਹੀ ਭੈਣ ਭਾਈ ਜਾਣਦੇ ਹਾਂ ਕਿ ਅਸੀਂ ਇੱਕ ਅਕਤੂਬਰ ਤੋਂ ਲੈ ਕੇ ਪੱਚੀ ਦਸੰਬਰ ਤੱਕ ਫਾਸਟਿੰਗ ਕਰ ਰਹੇ ਹੈਗੇ ਹਾਂ ਔਰ ਇੱਕ ਅਕਤੂਬਰ ਤੋਂ ਲੈ ਕੇ ਪੱਚੀ ਦਸੰਬਰ ਤੱਕ ਖੁਦਾ ਨਾਲ ਵਾਅਦਾ ਕਰ ਰਹੇ ਹਾਂ। ਜਿਨ੍ਹਾਂ ਨੇ ਵਾਅਦਾ ਨਹੀਂ ਕੀਤਾ, ਉਹ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਲਗਾਤਾਰ ਪ੍ਰਾਰਥਨਾ 'ਚ ਬਣੇ ਰਹੀਏ। ਜਿਹੜੇ ਭੈਣ ਭਾਈ ਲਗਾਤਾਰ ਪ੍ਰਾਰਥਨਾ 'ਚ ਬਣੇ ਰਹਿਣਗੇ, ਹਰ ਰੋਜ਼ ਪ੍ਰਾਰਥਨਾ ਸੁਣਨਗੇ, ਸਾਰੀਆਂ ਪ੍ਰਾਰਥਨਾਵਾਂ ਸੁਣਨਗੇ, ਸਾਰੀਆਂ ਪ੍ਰਾਰਥਨਾਵਾਂ ਦੇ ਵਿੱਚ ਆਪਣਾ ਨਾਮ, ਆਪਣੀ ਪ੍ਰੋਬਲਮ ਹਰ ਪ੍ਰੇਅਰ ਦੇ ਵਿੱਚ ਕਮੈਂਟ ਕਰਕੇ ਲਿਖਣਗੇ, ਉਹਨਾਂ ਦੇ ਲਈ ਖਾਸ ਪ੍ਰਾਰਥਨਾ ਹੋਵੇਗੀ। ਪੱਚੀ ਦਸੰਬਰ ਤੱਕ ਉਹਨਾਂ ਦੇ ਨਾਮ ਦੀ ਇੱਕ ਲਿਸਟ ਕੱਢੀ ਜਾਵੇਗੀ ਔਰ ਉਹਨਾਂ ਦੇ ਨਾਲ ਮਿਲ ਕੇ ਉਹਨਾਂ ਦੇ ਪਰਿਵਾਰ ਦੇ ਹਰ ਇੱਕ ਮੈਂਬਰ ਦੇ ਲਈ ਖਾਸ ਲੇ ਹੈਂਡ ਪ੍ਰਾਰਥਨਾ ਵੀ ਹੋਵੇਗੀ। ਸੋ ਇਹ ਵਿਸ਼ਾ ਅਸੀਂ ਰੱਖਿਆ ਹੈਗਾ, ਤਾਂ ਆਪ ਨੇ ਬਹੁਤ ਸਾਰੇ ਲੋਕਾਂ ਨੂੰ ਐਸੀਆਂ ਪ੍ਰੇਅਰ ਨੂੰ ਭੇਜਣਾ ਤਾਂ ਕਿ ਹੋਰ ਵੀ ਲੋਕ ਭੈਣ ਭਾਈ ਇੱਕ ਅਕਤੂਬਰ ਤੋਂ ਲੈ ਕੇ ਪੱਚੀ ਦਸੰਬਰ ਤੱਕ ਦੀ ਇਸ ਕੰਸੈਪਟ ਪ੍ਰੇਅਰ ਲਾਈਨ ਦੇ ਵਿੱਚ ਜੁੜ ਸਕਣ।
ਉਹ ਵੀ ਆਪਣੇ ਆਪ ਨੂੰ ਖੁਦਾ ਵਿੱਚ ਮਜ਼ਬੂਤ ਕਰ ਸਕਣ, ਆਪਣੇ ਆਲਸ ਤੋਂ ਛੁਟਕਾਰਾ ਪਾ ਲੈਣ ਔਰ ਉਹ ਲਗਾਤਾਰ ਪ੍ਰਾਰਥਨਾ ਵਿੱਚ ਬਣਦੇ ਹੋਏ ਖੁਦਾ ਦੀ ਬਰਕਤ ਨੂੰ ਹਾਸਿਲ ਕਰ ਲੈਣ। ਸੋ ਆਲਸ ਹੀ ਇੱਕ ਐਸੀ ਚੀਜ਼ ਹੈਗੀ ਹੈ ਜੋ ਸਾਨੂੰ ਖੁਦਾ ਦੀ ਪ੍ਰਾਰਥਨਾ ਵਿੱਚ ਜੁੜਨ ਹੀ ਨਹੀਂ ਦਿੰਦਾ, ਸਾਨੂੰ ਉੱਠਣ ਹੀ ਨਹੀਂ ਦਿੰਦਾ, ਨਾ ਤਾਂ ਨੀਂਦ 'ਚੋਂ ਉੱਠਣ ਦਿੰਦਾ ਆ। ਫਿਰ ਇੱਕ ਐਸਾ ਆਲਸ ਆ ਜਾਂਦਾ ਕਿ ਅਸੀਂ ਫ੍ਰੀ ਤਾਂ ਹੁੰਦੇ ਹਾਂ, ਪਰ ਫਿਰ ਅਸੀਂ ਪ੍ਰਾਰਥਨਾ ਨਹੀਂ ਕਰਦੇ, ਨਾ ਅਸੀਂ ਸੁਣਦੇ ਹਾਂ, ਅਸੀਂ ਇੱਧਰ ਉੱਧਰ ਦੀਆਂ ਚੀਜ਼ਾਂ ਵੱਲ ਟਾਈਮ ਵੇਸਟ ਕਰ ਦਿੰਦੇ ਹਾਂ। ਇਹ ਵੀ ਇੱਕ ਤਰ੍ਹਾਂ ਦਾ ਆਲਸ ਹੀ ਹੈ। ਆਲਸ ਸਿਰਫ ਇਹ ਨਹੀਂ ਹੈਗਾ ਕਿ ਸਾਨੂੰ ਨੀਂਦ ਆ ਰਹੀ, ਉਹ ਆਲਸ ਪੈ ਰਿਹਾ। ਆਲਸ ਇਹ ਵੀ ਹੈਗਾ ਵੀ ਅਸੀਂ ਕੰਮ ਕਰਨ ਨੂੰ ਦਿਲ ਨਹੀਂ ਕਰ ਰਿਹਾ, ਪ੍ਰਾਰਥਨਾ ਕਰਨ ਨੂੰ ਦਿਲ ਹੀ ਨਹੀਂ ਕਰ ਰਿਹਾ। ਪਹਿਲਾ ਆਲਸ ਤਾਂ ਸਾਨੂੰ ਨੀਂਦ ਤੋਂ ਨਹੀਂ ਉੱਠਣ ਦਿੰਦਾ ਪ੍ਰਾਰਥਨਾ ਕਰਨ ਲਈ ਸਵੇਰ ਦੇ ਸਮੇਂ 'ਚ। ਅੱਛਾ, ਅਸੀਂ ਸਵੇਰ ਦੇ ਸਮੇਂ ਸੁਬਾਹ ਨਹੀਂ ਉੱਠੇ, ਚਾਰ ਵਜੇ ਨਹੀਂ ਉੱਠੇ। ਸਪੋਜ਼ ਕਰੋ ਕੋਈ ਭੈਣ ਦੀ ਗੱਲ ਕਰਦੇ ਹਾਂ ਆਪਾਂ, ਭੈਣ ਸੋਚ ਕੇ ਪਈ ਹੈਗੀ ਕਿ ਮੈਂ ਸੁਬਾਹ ਚਾਰ ਵਜੇ ਉੱਠ ਕੇ ਪ੍ਰਾਰਥਨਾ ਕਰਾਂਗੀ, ਨਹੀਂ ਉੱਠਿਆ ਗਿਆ, ਨੀਂਦ ਵਾਲੇ ਆਲਸ ਨੇ ਉਹਨੂੰ ਰੋਕ ਲਿਆ। ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਉਸੇ ਭੈਣ ਨੇ ਸੋਚਿਆ ਕਿ ਚੱਲ ਮੈਂ ਘਰ ਦੇ ਕੰਮ ਕਾਰ ਨਿਬੇੜ ਕੇ ਫੇਰ ਪ੍ਰੇਅਰ ਕਰਦੀ ਹਾਂ। ਫਿਰ ਉਹਨੂੰ ਫੋਨ ਦੇ ਆਲਸ ਨੇ ਰੋਕ ਲਿਆ ਕਿ ਚੱਲ ਥੋੜ੍ਹੀ ਘੜੀ ਫੋਨ ਦੇਖ ਲੈਂਦੀ, ਮੈਂ ਥੱਕ ਗਈ, ਥੋੜ੍ਹਾ ਮਾਈਂਡ ਰਿਲੈਕਸ ਹੋ ਜੇ। ਫਿਰ ਉਸ ਤੋਂ ਬਾਅਦ ਉਹ ਵਿਹਲੀ ਤਾਂ ਹੋ ਗਈ, ਫਿਰ ਉਹ ਕਹਿੰਦੀ ਹੈ ਹੁਣ ਮੈਂ ਥੋੜ੍ਹੀ ਦੇਰ ਸੋ ਹੀ ਜਾਵਾਂ, ਇਸ ਤੋਂ ਪਹਿਲਾਂ ਬੱਚੇ ਆ ਜਾਣ ਤਾਂ ਮੈਂ ਥੋੜ੍ਹੀ ਘੜੀ ਸੌਂ ਹੀ ਜਾਂਦੀ ਹਾਂ। ਮਤਲਬ ਸਾਨੂੰ ਹਰ ਤਰ੍ਹਾਂ ਦਾ ਆਲਸ ਖੁਦਾ ਤੋਂ ਦੂਰ ਕਰਦਾ। ਜਿਹੜੀ ਚੀਜ਼ ਸਾਨੂੰ ਪ੍ਰਾਰਥਨਾ 'ਚ ਮਨ ਨਹੀਂ ਲੱਗਣ ਦਿੰਦੀ, ਉਸ ਚੀਜ਼ ਤੋਂ ਅਸੀਂ ਆਜ਼ਾਦੀ ਪਾਉਣੀ ਆ। ਸੋ ਆਲਸ ਤੋਂ ਅਸੀਂ ਆਜ਼ਾਦੀ ਪਾਉਣ ਦੇ ਲਈ ਹੀ ਇਹ ਟੌਪਿਕ ਰੱਖਿਆ ਹੈਗਾ ਕਿ ਜਿਹੜੇ ਭੈਣ ਭਾਈ ਸਾਰੀਆਂ ਪ੍ਰਾਰਥਨਾਵਾਂ ਨੂੰ ਲਗਾਤਾਰ ਸੁਣਨਗੇ, ਖੁਦਾ ਨਾਲ ਵਾਅਦਾ ਕਰਨਗੇ, ਉਹਨਾਂ ਦੇ ਲਈ ਖਾਸ ਪ੍ਰੇਅਰ ਤਾਂ ਹੋਵੇਗੀ ਹੀ ਹੋਵੇਗੀ। ਪਰ ਅਗਰ ਕੋਈ ਭੈਣ ਭਾਈ ਤਿੰਨ ਮਹੀਨੇ ਲਗਾਤਾਰ ਸਾਰੀਆਂ ਪ੍ਰਾਰਥਨਾਵਾਂ ਸੁਣੇਗਾ, ਆਪਣਾ ਨਾਮ ਕਮੈਂਟ ਵਿੱਚ ਲਿਖੇਗਾ, ਇੱਕ ਦਸੰਬਰ ਤੱਕ, ਸੌਰੀ ਇਕੱਤੀ ਦਸੰਬਰ ਤੱਕ ਉਹ ਆਪਣੀਆਂ ਸਾਰੀਆਂ ਪ੍ਰੋਬਲਮ ਤੋਂ ਛੁਟਕਾਰਾ ਪਾ ਲੇਗਾ। ਫਿਰ ਭਾਵੇਂ ਆਲਸ ਆ, ਭਾਵੇਂ ਪੇਟੂ ਪੁਣਾ ਆ, ਭਾਵੇਂ ਪ੍ਰਾਰਥਨਾ 'ਚ ਨੀਂਦ ਆਉਣਾ ਆ, ਭਾਵੇਂ ਚੱਕਰ ਆਉਣਾ ਆ, ਭਾਵੇਂ ਘਬਰਾਹਟ ਹੋਣੀ ਆ, ਜਿੰਨੀਆਂ ਵੀ ਪ੍ਰੋਬਲਮ ਨੇ ਉਹ ਆਪਣੀਆਂ ਸਾਰੀਆਂ ਹੀ ਪ੍ਰੋਬਲਮ ਤੋਂ ਛੁਟਕਾਰਾ ਪਾਵੇਗਾ ਔਰ ਖੁਦਾ ਦੇ ਵਿੱਚ ਨਵੇਂ ਸਾਲ ਵਿੱਚ ਪ੍ਰਾਰਥਨਾ ਯੋਧਾ ਬਣ ਕੇ ਵੀ ਦਾਖਲ ਹੋਵੇਗਾ। ਹਾਲੇਲੂਇਆ। ਸੋ ਅਸੀਂ ਆਲਸ ਤੋਂ ਕਿਵੇਂ ਛੁਟਕਾਰਾ ਪਾਉਣਾ ਹੈ? ਪਹਿਲਾ ਤਾਂ ਪ੍ਰਾਰਥਨਾ ਵਿੱਚ ਲਗਾਤਾਰ ਬਣੇ ਰਹਿਣਾ ਆ। ਔਰ ਦੂਸਰਾ ਵਚਨ ਚੋਂ ਪੜ੍ਹਦੇ ਹਾਂ ਕਹਾਉਤਾਂ ਛੇ ਉਹਦੀ ਛੇ ਤੋਂ ਲੈ ਕੇ ਨੌਂ ਨੰਬਰ ਆਇਤ ਤੱਕ। ਹੇ ਆਲਸੀ, ਤੂੰ ਕੀੜੀ ਕੋਲ ਜਾ, ਉਹਦੇ ਰਾਹਾਂ ਨੂੰ ਵੇਖ ਅਤੇ ਬੁੱਧਵਾਨ ਬਣ, ਜਿਸ ਦਾ ਨਾ ਕੋਈ ਆਗੂ, ਨਾ ਪ੍ਰਧਾਨ, ਨਾ ਹਾਕਮ ਹੈ। ਉਹ ਆਪਣਾ ਭੋਜਨ ਗਰਮੀਆਂ ਵਿੱਚ ਜੋੜਦੀ ਅਤੇ ਵਾ- ਅਤੇ ਵਾਢੀ ਦੇ ਵੇਲੇ ਆਪਣੀਆਂ ਖਾਣ ਵਾਲੀਆਂ ਵਸਤਾਂ ਇਕੱਠੀਆਂ ਕਰਦੀ ਹੈ। ਹੇ ਆਲਸੀ, ਤੂੰ ਕਦੋਂ ਤੱਕ ਪਿਆ ਰਵੇਂਗਾ? ਤੂੰ ਕਦੋਂ ਤੱਕ ਆਪਣੀ ਨੀਂਦ ਤੋਂ ਉੱਠੇਂਗਾ? ਹਾਲੇਲੂਇਆ। ਖੁਦਾ ਦਾ ਕਲਾਮ ਸਾਨੂੰ ਕਹਿੰਦਾ ਕਿ ਸਿੱਖਣਾ ਕਿਹਦੇ ਤੋਂ ਆ? ਹੁਣ ਅਸੀਂ ਭਾਲਦੇ ਹਾਂ ਸਾਨੂੰ ਕਿ ਵਧੀਆ ਬੰਦਾ ਮਿਲ ਜਾਵੇ, ਸਾਨੂੰ ਪਾਸਟਰ ਨਹੀਂ ਵਧੀਆ ਮਿਲਿਆ। ਸਭ ਤੋਂ ਵੱਧ ਲੋਕਾਂ ਦੀ ਇਹੀ ਪ੍ਰੋਬਲਮ, ਅੱਜ ਤੱਕ ਸਾਨੂੰ ਪਾਸਟਰ ਹੀ ਨਹੀਂ ਵਧੀਆ ਮਿਲਿਆ, ਸਾਨੂੰ ਕਿਸੇ ਨੇ ਸਿਖਾਇਆ ਹੀ ਨਹੀਂ। ਤਾਂ ਖੁਦਾ ਦਾ ਹੁਕਮ ਸਾਨੂੰ, ਵਚਨ ਸਾਨੂੰ ਕਹਿੰਦਾ ਕਿ ਕੀੜੀ ਤੋਂ ਸਿੱਖ, ਕਿਉਂਕਿ ਕੀੜੀ ਦਾ ਤਾਂ ਕੋਈ ਆਗੂ ਵੀ ਨਹੀਂ ਹੈਗਾ ਅਤੇ ਨਾ ਹੀ ਕੋਈ ਹਾਕਮ ਆ, ਭਾਵ ਨਾ ਕੋਈ ਟੀਚਰ ਤੇ ਨਾ ਹੀ ਕੋਈ ਪਾਸਟਰ ਆ। ਕਹਿੰਦਾ ਫਿਰ ਉਹਨੂੰ ਕਿਹਨੇ ਦੱਸ ਦਿੱਤਾ, ਉਹਨੂੰ ਕਿਹਨੇ ਦੱਸਿਆ ਵੀ ਤੂੰ ਗਰਮੀਆਂ 'ਚ ਵੀ ਭੋਜਨ ਇਕੱਠਾ ਕਰ, ਵਾਢੀ ਵੇਲੇ ਵੀ ਭੋਜਨ ਇਕੱਠਾ ਕਰ? ਉਹਨੂੰ ਕਿਹਨੇ ਦੱਸਤਾ?
ਉਹਦੇ ਪੇਟ ਨੇ ਦੱਸਤਾ ਨਾ ਕਿ ਤੈਨੂੰ ਭੁੱਖ ਲੱਗੇਗੀ, ਇਹਨੂੰ ਜਮ੍ਹਾਂ ਕਰ ਲਾ। ਉਹਨੂੰ ਕੋਈ ਸਿਖਾਉਣ ਵਾਲਾ, ਦੱਸਣ ਵਾਲਾ ਤਾਂ ਨਹੀਂ ਸੀਗਾ ਨਾ। ਉਸੇ ਹੀ ਤਰ੍ਹਾਂ ਖੁਦਾ ਦੇ ਵਚਨ 'ਚ ਲਿਖਿਆ ਹੈ ਕਿ ਭਾਵੇਂ ਤੇਰਾ ਕੋਈ ਆਗੂ ਹੈ ਜਾਂ ਤੇਰਾ ਹਾਕਮ ਹੈ ਜਾਂ ਕੋਈ ਨਹੀਂ ਹੈ, ਪਰ ਤੂੰ ਖੁਦਾ ਦਾ ਵਚਨ ਖੋਲ੍ਹ ਅਤੇ ਸਿੱਖ ਉਹਦੇ ਵਿੱਚੋਂ। ਖੁਦਾ ਨੇ ਤੈਨੂੰ ਵੀ ਉਹੀ ਬੁੱਧ ਦਿੱਤੀ ਆ। ਔਰ ਖੁਦਾ ਕਹਿੰਦਾ, ਆਲਸ ਨੂੰ ਛੱਡ, ਆਪਣੀ ਨੀਂਦ ਵਿੱਚੋਂ ਜਾਗ ਉੱਠ, ਉੱਠ ਜਾ, ਕਿਉਂਕਿ ਹੁਣ ਸੌਣ ਦਾ ਘੜੀ ਮੁੱਕ ਗਈ ਆ। ਦੇਖੋ, ਰਾਤ ਬੀਤ ਚੁੱਕੀ ਹੈ ਤੇ ਦਿਨ ਚੜ੍ਹਨ ਨੂੰ ਆ। ਔਰ ਇਹ ਦਿਨ ਅੱਜ ਦਾ ਦਿਨ ਨਹੀਂ ਆ ਕਿ ਹੁਣ ਸਵੇਰ ਆ ਤੇ ਇਸ ਵੇਲੇ ਹੁਣ ਖੁਦਾ ਸਵੇਰ 'ਚ ਗੱਲ ਕਰ ਰਹੇ ਨੇ। ਇਹ ਗੱਲ ਉਹ ਕਰ ਰਿਹਾ ਕਿ ਹਨੇਰੇ ਭਰੀ ਰਾਤ, ਜਦੋਂ ਅਸੀਂ ਹਨੇਰੇ ਦੇ ਕੰਮਾਂ ਵਿੱਚ ਸੀ, ਹੁਣ ਉਹ ਸਮਾਂ ਬੀਤ ਗਿਆ ਆ। ਹੁਣ ਅਸੀਂ ਖੁਦਾ ਦੇ ਵਿੱਚ ਨਵੀਂ ਰੋਸ਼ਨੀ ਅਤੇ ਨਵਾਂ ਚਾਨਣ ਹੋ ਗਿਆ। ਜਿੱਦਾਂ ਅਸੀਂ ਨਵੀਂ ਇਨਸਾਨੀਅਤ ਬਾਰੇ ਪਹਿਲੀ ਅਕਤੂਬਰ ਨੂੰ ਪੜ੍ਹਿਆ ਸੀ ਨਾ ਕਿ ਅਸੀਂ ਨਵੀਂ ਇਨਸਾਨੀਅਤ ਵਿੱਚ ਚੱਲਣਾ, ਸੋ ਹੁਣ ਅਸੀਂ ਨਵੇਂ ਹੋ ਗਏ ਹਾਂ, ਫਿਰ ਅਸੀਂ ਚਾਲ ਚੱਲਣ ਪੁਰਾਣਾ ਕਾਹਤੋਂ ਰੱਖੀਏ? ਇਸ ਲਈ ਉੱਠ ਅਤੇ ਆਪਣੇ ਲਈ ਜਮ੍ਹਾਂ ਕਰ। ਕਲਾਮ 'ਚ ਲਿਖਿਆ, ਸਵਰਗ ਦੇ ਰਾਜ ਲਈ ਧਨ ਇਕੱਠਾ ਕਰੋ। ਧਰਤੀ ਤੇ ਅਸੀਂ ਭਾਵੇਂ ਗਰੀਬ ਰਹੀਏ, ਪਰ ਸਾਡੇ ਲਈ ਫੇਰ ਹੀ ਪ੍ਰਾਊਡ ਦੀ ਗੱਲ ਆ ਅਗਰ ਅਸੀਂ ਸਵਰਗ ਰਾਜ ਵਿੱਚ ਚੰਗੇ ਧਨਵਾਨ ਹੋਵਾਂਗੇ। ਹਾਲੇਲੂਇਆ। ਸਾਨੂੰ ਸਵਰਗ ਦੇ ਵਿੱਚ ਚੰਗੇ ਧਨਵਾਨ ਹੋਣ ਦੇ ਲਈ ਮਿਹਨਤ ਕਰਨੀ ਚਾਹੀਦੀ ਆ। ਸਾਨੂੰ ਚਾਹੀਦਾ ਆ ਕਿ ਅਸੀਂ ਗਰਮੀਆਂ ਦੇ ਵੇਲੇ, ਵਾਢੀ ਦੇ ਵੇਲੇ, ਹਰ ਵੇਲੇ, ਦੁੱਖ ਦੇ ਵੇਲੇ, ਖੁਸ਼ੀ ਦੇ ਵੇਲੇ, ਸੋਗ ਦੇ ਵੇਲੇ ਖੁਦਾ ਦੇ ਲਈ ਧਨ ਇਕੱਠਾ ਕਰੀਏ, ਉਹ ਸਵਰਗ ਰਾਜ ਦਾ ਧਨ ਇਕੱਠਾ ਕਰੀਏ। ਅਸੀਂ ਕਦੋਂ ਤੱਕ ਇਸੇ ਤਰ੍ਹਾਂ ਆਲਸ ਕਰਦੇ ਰਵਾਂਗੇ? ਬਹੁਤ ਸਾਰੇ ਭੈਣ ਭਾਈ ਆ ਜੋ ਸਵੇਰ ਦੀ ਪ੍ਰਾਰਥਨਾ ਸੁਣਦੇ ਆ, ਆਲਮੋਸਟ ਸੌ ਤੋਂ ਉੱਪਰ ਕਮੈਂਟ ਹੋ ਜਾਂਦੇ ਆ ਹਰ ਰੋਜ਼ ਹੀ, ਪਰ ਸ਼ਾਮ ਦੀ ਪ੍ਰੇਅਰ 'ਚ ਕਿਉਂ ਹਜੇ ਵੀ ਘੱਟ ਜਾਂਦੇ ਹੋ? ਹਜੇ ਜਿਹੜੇ ਭੈਣ ਭਾਈ ਸਵੇਰ ਦੀ ਪ੍ਰੇਅਰ 'ਚ ਕਮੈਂਟ ਕਰਦੇ ਆ, ਆਲਮੋਸਟ ਸੇਮ ਹੀ ਨਾਮ ਹੈ, ਗੁਰਮੀਤ ਕੌਰ, ਇੰਦਰਜੀਤ ਕੌਰ, ਰਾਜਵਿੰਦਰ ਕੌਰ ਔਰ ਇੱਕ ਬ੍ਰਦਰ ਹੈਗੇ ਨਸੀਬ, ਸੁਰਜੀਤ ਕੌਰ, ਕੁਲਵੰਤ ਸਿੰਘ, ਲਖਵੰਤ ਸਿੰਘ। ਇਹ ਕੁਛ ਕੁ ਨਾਮ ਨੇ ਜੋ ਮੈਨੂੰ ਯਾਦ ਹੈ, ਜਿੱਦਾਂ ਕਿ ਵਿਜੇ ਕੁਮਾਰ ਅਤੇ ਹੋਰ ਵੀ ਕਾਫੀ ਸਾਰੇ ਨਾਮ ਹੈ, ਪੂਜਾ ਰਾਣੀ ਹੈ, ਅਮਨ ਦੇਵੀ ਆ। ਇਹ ਸਾਰੇ ਨਾਮ ਕਾਮਨ ਆ। ਮੈਂ ਕਮੈਂਟ ਹੁਣ ਪੜ੍ਹਦੀ ਹਾਂ ਨਾ, ਸਭ ਕਾਮਨ ਨਾਮ ਨੇ, ਕਰਮ ਚੰਦ ਆ ਅਤੇ ਹੋਰ ਵੀ ਬਹੁਤ ਸਾਰੇ ਨਾਮ ਹੈ ਜੋ ਮੈਨੂੰ ਯਾਦ ਆ। ਇਹ ਸਭ ਆਮ ਨਾਮ ਹੈ ਜਿਨ੍ਹਾਂ ਲਈ ਮੈਂ ਆਲਰੇਡੀ ਪ੍ਰੇਅਰ ਕਰ ਚੁੱਕੀ ਹਾਂ ਔਰ ਇਹੀ ਲੋਕ ਨੇ ਜੋ ਸਾਰੇ ਨਾਮਾਂ 'ਚ ਹਰ ਪ੍ਰੇਅਰ ਦੇ ਵਿੱਚ ਪਹੁੰਚਦੇ ਆ। ਇਹ ਇਹ ਸਭ ਦੇ ਲੋਕ ਨੇ ਬਸ, ਇਹਨਾਂ ਤੋਂ ਬਿਨਾਂ ਬਾਕੀ ਸਭ, ਈਵਨ ਕਿ ਜਿਹੜੇ ਸੌ ਦੇ ਸੌ ਨੇ, ਜਿਹੜੇ ਸਵੇਰੇ ਕੁਛ ਲੋਕ ਕਮੈਂਟ ਕਰਦੇ, ਸ਼ਾਮ ਦੀ ਪ੍ਰੇਅਰ 'ਚ ਹੁੰਦਾ ਹੀ ਨਹੀਂ। ਔਰ ਦੇਖੋ, ਫੋਰ ਐਗਜ਼ਾਮਪਲ ਕਹਿ ਰਹੀ ਹਾਂ, ਅਗਰ ਸਵੇਰ ਦੀ ਪ੍ਰੇਅਰ ਅੱਠ ਲੋਕ ਅੱਠ ਸੌ ਲੋਕਾਂ ਨੇ ਸੁਣੀ ਹੈ ਨਾ, ਦੁਪਹਿਰ ਦੀ ਪ੍ਰੇਅਰ ਤਿੰਨ ਸੌ ਲੋਕ ਸੁਣ ਰਹੇ ਨੇ, ਬਾਕੀ ਪੰਜ ਸੌ ਲੋਕ ਕਿੱਥੇ ਜਾਂਦੇ ਨੇ? ਅਸੀਂ ਕਹਿੰਦੇ ਹਾਂ ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਕਹਿੰਦੇ ਹਾਂ ਅਸੀਂ ਖੁਦਾ ਦੇ ਪ੍ਰਾਰਥਨਾ ਦੇ ਯੋਧੇ ਬਣਨਾ, ਅਸੀਂ ਕਹਿੰਦੇ ਹਾਂ ਅਸੀਂ ਅੱਛੇ ਅਤੇ ਖਰੇ ਧਰਮੀ ਬਣਨਾ, ਅਸੀਂ ਖੁਦਾ ਤੋਂ ਆਸ਼ੀਸ਼ਾਂ ਬਰਕਤਾਂ ਲੈਣੀਆਂ ਆ। ਹੁਣ ਕੁਛ ਲੈਣ ਲਈ ਕੁਛ ਦੇਣਾ ਪੈਂਦਾ ਆ ਨਾ। ਪਰ ਅਸੀਂ ਕੀ ਕਹਿੰਦੇ ਹਾਂ, ਸਾਤੋਂ ਪੈਸੇ ਲੈ ਲਓ, ਦਾਨ ਦਸਵੰਧ ਲੈ ਲਓ, ਅਸੀਂ ਖੁਸ਼ ਹਾਂ, ਪਰ ਅਸੀਂ ਪ੍ਰਾਰਥਨਾ ਦੇ ਲਈ ਸਮਾਂ ਨਹੀਂ ਦੇ ਸਕਦੇ। ਪਰ ਖੁਦਾ ਕਹਿੰਦਾ, ਮੈਨੂੰ ਉਹ ਚੀਜ਼ ਨਹੀਂ ਚਾਹੀਦੀ ਜਿਹੜੀ ਆਮ ਆ। ਖੁਦਾ ਦੇ ਲਈ ਪੈਸਾ ਇੱਕ ਆਮ ਚੀਜ਼ ਆ, ਫੂਕਣਯੋਗ ਚੀਜ਼ ਆ, ਪਰ ਸਾਡੇ ਲਈ ਸਾਡਾ ਕੀਮਤੀ ਕੀ ਹੈਗਾ? ਸਮਾਂ। ਸੋ ਖੁਦਾ ਨੂੰ ਸਾਡੀ ਉੱਤਮ ਭੇਟ ਚਾਹੀਦੀ ਆ, ਨਾ ਕਿ ਫਾਲਤੂ। ਸਾਡੇ ਲਈ ਪੈਸਾ ਕਿਆ ਕੀਮਤੀ ਹੋ ਸਕਦਾ?
ਪਰ ਖੁਦਾ ਲਈ ਸਭ ਤੋਂ ਕੀਮਤੀ ਸਾਡਾ ਸਮਾਂ ਆ। ਖੁਦਾ ਕਹਿੰਦਾ, ਮੈਨੂੰ ਕੀ ਚਾਹੀਦਾ? ਉੱਤਮ ਅਤੇ ਕੀਮਤੀ, ਫਾਲਤੂ ਨਹੀਂ। ਅਸੀਂ ਫਾਲਤੂ ਚੀਜ਼ਾਂ ਦੇ ਕੇ ਖੁਦਾ ਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰਦੇ, ਪਰ ਸਾਡੇ ਤੋਂ ਸਾਡੇ ਖੁਦਾ ਨੂੰ ਸਾਡਾ ਸਮਾਂ ਚਾਹੀਦਾ ਆ ਔਰ ਉਹ ਸਮਾਂ ਕੱਢੋ ਉਸ ਪਰਮੇਸ਼ਰ ਲਈ। ਸਾਨੂੰ ਸਮਾਂ ਕੱਢਣਾ ਹੀ ਪਊਗਾ। ਸਾਨੂੰ ਸਾਡੇ ਪਰਮੇਸ਼ਰ 'ਚ ਅੱਗੇ ਵਧਣ ਲਈ ਉਹਦੇ ਹਜ਼ੂਰ ਅੱਛੇ ਤਰੀਕੇ ਨਾਲ ਦੁਆਵਾਂ ਪ੍ਰਾਰਥਨਾਵਾਂ 'ਚ ਜਾਣਾ ਹੀ ਪਊਗਾ, ਚਾਹੇ ਜੋ ਵੀ ਹੋ ਜਾਵੇ। ਜਦ ਤੱਕ ਅਸੀਂ ਆਪਣਾ ਆਲਸ ਛੱਡ ਕੇ ਖੁਦਾ ਵਿੱਚ ਪ੍ਰਾਰਥਨਾ ਵਿੱਚ ਨਹੀਂ ਬੈਠਾਂਗੇ, ਫਿਰ ਸਾਨੂੰ ਭਾਵੇਂ ਪੰਜ ਰੁਪਏ ਦੀ ਜ਼ਰੂਰਤ ਆ, ਅਸੀਂ ਉਹਦੇ ਲਈ ਦੁਆ ਕਰ ਰਹੇ ਹਾਂ, ਸਾਨੂੰ ਉਹ ਵੀ ਨਹੀਂ ਮਿਲਣਗੇ। ਜਦ ਤੱਕ ਅਸੀਂ ਆਪਣੇ ਆਪ ਨੂੰ ਖੁਦਾ ਦੇ ਹੱਥ 'ਚ ਸਮਰਪਿਤ ਨਹੀਂ ਕਰਦੇ। ਇਸ ਗੱਲ ਨੂੰ ਖਾਨੇ 'ਚ ਬਿਠਾ ਲਓਗੇ ਤਾਂ ਹਾਸਿਲ ਕਰ ਲਓਗੇ, ਨਹੀਂ ਤਾਂ ਤੁਹਾਡੀ ਜ਼ਿੰਦਗੀ ਦੀਆਂ ਜਿਹੜੀਆਂ ਰੁਕਾਵਟਾਂ ਨੇ ਨਾ, ਉਹਦਾ ਹੱਲ ਕਰਨ ਵਾਲਾ ਖੁਦ ਖੁਦਾ ਵੀ ਨਾ ਹੋਵੇਗਾ। ਕਰ ਉਹ ਸਕਦਾ ਆ, ਪਰ ਉਹ ਕਰੇਗਾ ਨਹੀਂ। ਕਿਉਂ ਨਹੀਂ ਕਰੇਗਾ? ਕਿਉਂਕਿ ਪਹਿਲਾਂ ਤੁਸੀਂ ਉਹਦੇ ਲਈ ਕੁਝ ਨਹੀਂ ਕੀਤਾ। ਹਾਲੇਲੂਇਆ। ਪਰ ਅਸੀਂ ਖੁਦਾ ਨੂੰ ਕੀ ਕਹਿੰਦੇ ਕਿ ਅਸੀਂ ਕੁਝ ਕਰਨ ਜੋਗੇ ਨਹੀਂ, ਅਸੀਂ ਕੁਝ ਕਰ ਨਹੀਂ ਸਕਦੇ, ਪਰ ਤੂੰ ਸਾਡੇ ਲਈ ਸਭ ਕੁਝ ਕਰ ਦੇ। ਤਾਂ ਜਿਹੜੇ ਐਸੇ ਨੇ ਨਾ ਖੁਦਾ ਨੂੰ ਧੋਖਾ ਦੇਣ ਵਾਲੇ, ਪਰਮੇਸ਼ਰ ਧੋਖਾ ਤਾਂ ਨਹੀਂ ਦੇਵੇਗਾ, ਪਰ ਖੁਦਾ ਉਹਨਾਂ ਦੇ ਲਈ ਕੁਝ ਬੋਲੇਗਾ ਵੀ ਨਹੀਂ, ਖੁਦਾ ਉਹਨਾਂ ਲਈ ਆਪਣਾ ਦਰਵਾਜ਼ਾ ਖੋਲ੍ਹੇਗਾ ਵੀ ਨਹੀਂ। ਜੋ ਖਟਖਟਾਏਗਾ ਉਹਦੇ ਲਈ ਖੋਲ੍ਹਿਆ ਜਾਵੇਗਾ। ਔਰ ਅਸੀਂ ਕਹਿੰਦੇ ਵੀ ਕਿਤੇ ਸਾਡੇ ਹੱਥਾਂ ਨੂੰ ਕਸ਼ਟ ਨਾ ਲੱਗ ਜਾਵੇ, ਅਸੀਂ ਨਹੀਂ ਖਟਖਟਾਉਣਾ। ਤਾਂ ਐਸਾ ਨਹੀਂ ਹੈ ਕਿ ਖੁਦਾ ਆਪੇ ਦਰਵਾਜ਼ਾ ਖੋਲ੍ਹ ਕੇ ਸਾਨੂੰ ਦੇ ਜਾਏਗਾ ਕੁਛ। ਇੱਕ ਭਿਖਾਰੀ ਵੀ ਕਿਸੇ ਦੇ ਘਰ ਭੀਖ ਮੰਗਣ ਜਾਂਦਾ ਹੈ ਨਾ, ਉਹ ਪਹਿਲਾਂ ਆਵਾਜ਼ ਦਿੰਦਾ ਹੈ, ਅਗਰ ਕੋਈ ਨਹੀਂ ਸੁਣਦਾ ਫਿਰ ਦਰਵਾਜ਼ਾ ਖਟਖਟਾਉਂਦਾ ਵੀ ਮੈਨੂੰ ਕੋਈ ਚੀਜ਼ ਦੇ ਦਿਓ। ਪਰ ਅਗਰ ਅਸੀਂ ਮਸੀਹੀ ਲੋਕ ਐਸੇ ਹੈਗੇ ਹਾਂ, ਅਸੀਂ ਕਹਿੰਦੇ ਨਾ ਸਾਨੂੰ ਖੁਦਾ ਨੂੰ ਬੋਲਣਾ ਪਵੇ, ਨਾ ਖਟਖਟਾਉਣਾ ਪਵੇ, ਖੁਦਾ ਆਪਣੇ ਆਪ ਹੀ ਦੇ ਦੇਵੇ, ਤਾਂ ਐਸਾ ਨਹੀਂ ਹੋ ਸਕਦਾ। ਆਪਣੀ ਜ਼ੁਬਾਨ ਦੇ ਉੱਤੇ ਪਏ ਆਲਸ ਨੂੰ ਛੱਡੋ, ਆਪਣੇ ਸਰੀਰਾਂ ਦੇ ਉੱਤੇ ਪਏ ਆਲਸ ਨੂੰ ਛੱਡੋ, ਉੱਠੋ ਅਤੇ ਬੈਠੋ ਉਸ ਖੁਦਾ ਦੇ ਵਿੱਚ। ਆਪਣੀ ਸਰੀਰਕ ਅਤੇ ਆਤਮਿਕ ਨੀਂਦ ਨੂੰ ਕੱਢ ਸਿੱਟੋ, ਹਰ ਇੱਕ ਆਲਸ ਨੂੰ ਕੱਢ ਦਿਓ। ਉਹ ਚੀਜ਼ ਜੋ ਸਾਨੂੰ ਵਿਹਲਿਆਂ ਹੁੰਦਿਆਂ ਵੀ ਖੁਦਾ ਦੇ ਵਿੱਚ ਬੈਠਣ ਨਹੀਂ ਦਿੰਦੀ, ਉਹਨੂੰ ਕੱਢ ਦੇ। ਅੱਜ ਅਸੀਂ ਸਭ ਅਧਿਕਾਰ ਦੇ ਨਾਲ ਮਿਲ ਕੇ ਖੁਦਾ ਦੇ ਹਜ਼ੂਰ ਦੁਆ ਕਰਾਂਗੇ। ਅੱਜ ਅਸੀਂ ਸਭ ਦੇ ਸਭ ਮਿਲ ਕੇ ਉਸ ਪਰਮੇਸ਼ਰ ਅੱਗੇ ਦੁਆ ਕਰਦੇ ਹਾਂ, ਜਿਹੜਾ ਪਰਮੇਸ਼ਰ ਸਾਨੂੰ ਆਸ਼ੀਸ਼, ਬਖਸ਼ਿਸ਼, ਦਇਆ, ਕਿਰਪਾ, ਭਲਾਈ ਬਹੁਤਾਇਤ ਨਾਲ ਦੇ ਸਕਦਾ। ਅੱਜ ਅਸੀਂ ਖੁਦਾ ਅੱਗੇ ਦੁਆ ਕਰਦੇ ਕਿ ਪਰਮੇਸ਼ਰ ਸਾਡੀ ਮਦਦ ਕਰੋ ਕਿ ਅਸੀਂ ਸਰੀਰਕ ਆਲਸ ਨੂੰ ਕੱਢ ਕੇ ਆਤਮਾ ਦੇ ਵਿੱਚ ਇੱਕ ਮਜ਼ਬੂਤੀ ਫੜੀਏ ਔਰ ਖੁਦਾ ਦੇ ਰਾਜ ਅਤੇ ਉਹਦੀ ਮਹਿਮਾ ਦੇ ਵਿੱਚ ਵਾਧੇ ਔਰ ਤਰੱਕੀ ਕਰਦੇ ਜਾਈਏ। ਤਾਂ ਆਓ ਸਭ ਮਿਲ ਕੇ ਪਰਮੇਸ਼ਰ ਦੀ ਪਾਕ ਹਜ਼ੂਰੀ ਵਿੱਚ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਪਿਆਰੇ ਖੁਦਾ, ਤੁਹਾਡੀ ਮਹਿਮਾ, ਵਡਿਆਈ, ਸਤੂਤੀ ਕਰਦੇ ਪ੍ਰਭੂ ਜੀ। ਪੂਰੇ ਘਰਾਂ ਪਰਿਵਾਰਾਂ ਨੂੰ ਬਲੈਸ ਕਰੋ, ਆਸ਼ੀਸ਼ਿਤ ਕਰੋ, ਸ਼ੁੱਧ ਕਰੋ ਖੁਦਾ। ਤੁਹਾਡਾ ਫਜ਼ਲ, ਤੁਹਾਡਾ ਰਹਿਮ, ਤੁਹਾਡੀ ਦਇਆ ਨੂੰ ਮੰਗਦੇ ਪ੍ਰਭੂ ਜੀ। ਹੁਣ ਤੋਂ ਲੈ ਕੇ ਸਦਾ ਤੱਕ ਸਾਡੇ ਵਿੱਚ ਮੌਜੂਦ ਹਰ ਇੱਕ ਭੈਣ ਭਾਈ ਨੂੰ ਛੂ ਕੇ ਬਲੈਸ ਕਰੋ, ਆਜ਼ਾਦ ਕਰੋ ਪ੍ਰਭੂ ਯਹੋਵਾ। ਤੁਹਾਡੀ ਕਿਰਪਾ ਜੋ ਸਦਾ ਦੀ ਹੈ, ਦਇਆ ਜੋ ਸਦਾ ਦੀ ਹੈ ਖੁਦਾ, ਆਪਣੀ ਸਦਾ ਦੀ ਦਇਆ ਨੂੰ ਭੇਜੋ ਪਿਆਰੇ ਪਰਮੇਸ਼ਰ। ਆਪਣੇ ਦੂਤਾਂ ਦੇ ਦੁਆਰਾ ਬਲੈਸ ਕਰੋ, ਆਸ਼ੀਸ਼ਿਤ ਕਰੋ। ਤੁਹਾਡੀ ਸਦਾ ਤੋਂ ਲੈ ਕੇ ਸਦਾ ਦੀ ਦਇਆ, ਕਿਰਪਾ, ਆਸ਼ੀਸ਼, ਭਲਾਈ, ਕਿਰਪਾ ਹੁਣ ਤੋਂ ਲੈ ਕੇ ਸਦਾ ਤੱਕ ਸਾਡੇ ਸਭ ਦੇ ਨਾਲ ਹੋਵੇ। ਤੁਸੀਂ ਜੋ ਸੱਚੇ ਅਤੇ ਜਿਉਂਦੇ ਪਰਮੇਸ਼ਰ ਹੋ ਖੁਦਾ, ਤੁਸੀਂ ਰਹਿਮ ਅਤੇ ਫਜ਼ਲ ਕਰਨ ਵਾਲੇ ਪਰਮੇਸ਼ਰ ਹੋ ਪ੍ਰਭੂ ਜੀ। ਅੱਜ ਸਾਡੇ ਵਿੱਚੋਂ ਹਰ ਤਰ੍ਹਾਂ ਦੇ ਆਲਸ ਨੂੰ ਕੱਢ ਦਿਓ ਪਿਤਾ ਪਰਮੇਸ਼ਰ। ਉਹ ਆਲਸ ਜੋ ਸਵੇਰ ਦੇ ਸਮੇਂ ਦੇ ਵਿੱਚ ਸਾਨੂੰ ਤੁਹਾਡੇ ਹਜ਼ੂਰ ਉੱਠਣ ਤੋਂ ਰੋਕਦਾ ਹੈ।
ਉਹ ਆਲਸ ਜੋ ਸਾਡੇ ਸਵੇਰ ਦੇ ਉੱਤਮ ਸਮੇਂ ਨੂੰ ਤੁਹਾਡੇ ਹਜ਼ੂਰ ਬੀਜਣ ਨਹੀਂ ਦਿੰਦਾ ਖੁਦਾ, ਉਸ ਹਰ ਇੱਕ ਆਲਸ ਨੂੰ ਸਾਡੀ ਜ਼ਿੰਦਗੀ ਚੋਂ ਕੱਢ ਦਿਓ ਖੁਦਾ। ਉਸ ਆਲਸ ਨੂੰ ਕੱਢ ਦਿਓ ਪਿਤਾ, ਜੋ ਸਾਨੂੰ ਸਾਡੇ ਫ੍ਰੀ ਸਮੇਂ ਦੇ ਵਿੱਚ ਵੀ ਤੁਹਾਡੇ ਹਜ਼ੂਰ ਬੈਠਣ ਉੱਠਣ ਨਹੀਂ ਦਿੰਦਾ ਖੁਦਾ, ਜੋ ਵਿਅਰਥ ਦੀਆਂ ਚੀਜ਼ਾਂ ਵੱਲ ਸਾਡੇ ਮਨ ਨੂੰ ਲਗਾਉਂਦਾ ਖੁਦਾ। ਸਾਡੇ ਵਿੱਚੋਂ ਪ੍ਰਾਰਥਨਾ ਨਾ ਕਰਨ ਵਾਲੇ ਆਲਸ ਨੂੰ ਕੱਢ ਸੁੱਟੋ ਪਿਤਾ ਪਰਮੇਸ਼ਰ। ਹਰ ਤਰ੍ਹਾਂ ਦਾ ਉਹ ਪਰਸਨ ਖੁਦਾ ਜੋ ਬੇਹੱਦ ਨੀਂਦ ਦਾ ਪਿਆਰ ਪ੍ਰੇਮੀ ਹੈ ਖੁਦਾ, ਅੱਜ ਉਹਨਾਂ ਦਾ ਪ੍ਰੇਮ ਮਸੀਹ ਯਿਸੂ ਵੱਲ ਹੋ ਜਾਵੇ ਤੇ ਉਹਨਾਂ ਦੀ ਨੀਂਦ ਨੂੰ ਤਿਆਗ ਕੇ ਖੁਦਾ ਦੇ ਵਿੱਚ ਅੱਛੀ ਅਤੇ ਸੰਪੂਰਨ ਚਾਲ ਚੱਲਣ। ਪੂਰੇ ਪਰਿਵਾਰਾਂ ਦੇ ਵਿੱਚ ਬਰਕਤ ਅਤੇ ਆਸ਼ੀਸ਼ ਠਹਿਰ ਜਾਵੇ। ਜਿੰਨੇ ਭੈਣਾਂ ਭਾਈਆਂ ਨੂੰ ਬੇਹੱਦ ਨੀਂਦ ਆਉਂਦੀ ਆ, ਪ੍ਰਾਰਥਨਾ ਵਿੱਚ ਨੀਂਦ ਆਉਂਦੀ ਆ, ਉਸ ਹਰ ਇੱਕ ਨੀਂਦ ਦੀ ਸਪਿਰਿਟ ਨੂੰ ਇਹਨਾਂ ਦੀ ਜ਼ਿੰਦਗੀ ਚੋਂ ਕੈਂਸਲ ਕਰਦੇ ਆ। ਹਰ ਉਹ ਚੀਜ਼ ਜੋ ਖੁਦਾ ਦੇ ਰਾਜ ਤੋਂ ਇਹਨਾਂ ਨੂੰ ਦੂਰ ਕਰਨ ਲਈ ਇਹਨਾਂ ਨੂੰ ਨੀਂਦ ਵਿੱਚ ਆਲਸ ਚ ਪਾਉਂਦੀ ਆ, ਯਿਸੂ ਨਾਮ ਦੇ ਵਿੱਚ ਇਹਨਾਂ ਦੀ ਜ਼ਿੰਦਗੀਆਂ ਚੋਂ ਦੂਰ ਹੋ ਜਾਵੇ। ਸੱਚੇ ਅਤੇ ਜਿਉਂਦੇ ਪਰਮੇਸ਼ਰ ਦੀ ਦਇਆ, ਕਿਰਪਾ ਤੇ ਭਲਾਈ ਮੰਗਦੇ ਆ। ਤੁਹਾਡੇ ਦੂਤਾਂ ਦੇ ਦੁਆਰਾ ਇਹਨਾਂ ਨੂੰ ਬਲੈਸ ਔਰ ਆਸ਼ੀਸ਼ਿਤ ਕਰਦੇ ਖੁਦਾ। ਹਰ ਇੱਕ ਨੀਂਦ ਦੀ ਸਪਿਰਿਟ ਤੋਂ ਆਜ਼ਾਦ ਕਰੋ ਖੁਦਾਵੰਦ, ਫ੍ਰੀ ਕਰੋ, ਰਹਿਮ ਕਰੋ, ਦਇਆ ਕਰੋ ਪਿਆਰੇ ਪਰਮੇਸ਼ਰ। ਹਰ ਇੱਕ ਉਹ ਭੈਣ ਭਾਈ ਖੁਦਾਵੰਦ ਜੋ ਆਲਸੀ ਨੇ ਖੁਦਾ ਔਰ ਉਹ ਆਪਣੇ ਸਵਰਗ ਦੇ ਧਨ ਨੂੰ ਇਕੱਠਿਆ ਨਹੀਂ ਕਰ ਰਹੇ, ਉਹਨਾਂ ਦੀ ਮਦਦ ਕਰੋ ਖੁਦਾਵੰਦ, ਤਾਂ ਜੋ ਸਵਰਗ ਵਿੱਚ ਵੱਡੇ ਧਨਵਾਨ ਹੋਣ। ਹਰ ਤਰ੍ਹਾਂ ਦੇ ਆਲਸ ਤੋਂ ਬਚਾਏ ਜਾਣ ਖੁਦਾ ਔਰ ਤੁਹਾਡੀ ਕਿਰਪਾ ਦੇ ਵਿੱਚ ਸ਼ਾਮਿਲ ਹੋ ਜਾਣ। ਪ੍ਰਭੂ ਜੀ, ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਪੂਰੇ ਪਰਿਵਾਰਾਂ ਦੇ ਨਾਲ ਹੋਵੇ। ਤੁਹਾਡਾ ਸੱਜਾ ਫਤਿਹਮੰਦ ਹੱਥ ਇਹਨਾਂ ਨੂੰ ਬਲੈਸ ਕਰੇ, ਤੁਹਾਡੇ ਦੂਤ ਇਹਨਾਂ ਦੀ ਹਿਫਾਜ਼ਤ ਕਰਨ ਪਿਆਰੇ ਖੁਦਾਵੰਦ। ਹੁਣ ਤੋਂ ਲੈ ਕੇ ਸਦਾ ਤੱਕ ਤੁਹਾਡੀ ਕਿਰਪਾ ਇਹਨਾਂ ਦੀ ਜ਼ਿੰਦਗੀ 'ਚ ਹੋਵੇ ਪਿਤਾ ਪਰਮੇਸ਼ਰ। ਤੁਸੀਂ ਆਪਣੇ ਦੂਤਾਂ ਦੇ ਵਸੀਲੇ ਬਲੈਸ ਕਰਨਾ, ਆਸ਼ੀਸ਼ਿਤ ਕਰਨਾ। ਤੁਹਾਡਾ ਰੂਹ ਪਾਕ ਹੁਣ ਤੋਂ ਲੈ ਕੇ ਸਦਾ ਤੱਕ ਇਹਨਾਂ ਦੇ ਨਾਲ ਠਹਿਰ ਜਾਵੇ ਖੁਦਾ। ਹਰ ਤਰ੍ਹਾਂ ਦੀ ਆਲਸ ਨੂੰ ਕੈਂਸਲ ਕਰਦੇ ਪਿਆਰੇ ਪਰਮੇਸ਼ਰ, ਔਰ ਦੁਆ ਕਰਦੇ ਉਹਨਾਂ ਭੈਣਾਂ ਭਾਈਆਂ ਦੇ ਲਈ ਜੋ ਅੱਜ ਦਾ ਦਿਨ ਇਸ ਆਲਸ ਤੋਂ ਛੁਟਕਾਰੇ ਲਈ ਫਾਸਟਿੰਗ ਕਰਨ ਵਾਲੇ ਨੇ ਖੁਦਾਵੰਦ। ਅੱਜ ਫਾਸਟਿੰਗ ਦੇ ਸਮੇਂ ਦੇ ਵਿੱਚ ਪਵਿੱਤਰ ਪਰਮੇਸ਼ਰ, ਜਿੰਨੇ ਵੀ ਭੈਣ ਭਾਈ ਖੁਦਾ ਤੁਹਾਡੇ ਹਜ਼ੂਰ ਆਉਣ, ਅਸੀਂ ਆਪਣੇ ਵਰਤ ਨੂੰ ਸ਼ੁਰੂ ਕਰਦੇ ਔਰ ਆਪਣੇ ਪਰਿਵਾਰਾਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਖੁਦਾਵੰਦ। ਜ਼ਿੰਦਾ ਪਾਕ ਲਹੂ ਦੇ ਵਿੱਚ ਕਵਰ ਕਰਦੇ ਪਿਆਰੇ ਪ੍ਰਭੂ ਜੀ। ਤੁਹਾਡੇ ਦੂਤਾਂ ਦੇ ਵਸੀਲੇ ਇਹਨਾਂ ਨੂੰ ਬਲੈਸ ਕਰਨਾ, ਆਸ਼ੀਸ਼ਿਤ ਕਰਨਾ। ਤੁਹਾਡੇ ਸਵਰਗੀ ਦੂਤ ਇਹਨਾਂ ਦੀ ਹਿਫਾਜ਼ਤ ਕਰਨ ਖੁਦਾਵੰਦ, ਔਰ ਅੱਜ ਦਾ ਇਹ ਵਰਤ ਰੱਖਣਾ ਸਾਡੇ ਸਭ ਦੇ ਲਈ ਆਸ਼ੀਸ਼ ਬਰਕਤ ਦਾ ਕਾਰਨ ਠਹਿਰੇ। ਅੱਜ ਜਿੰਨਾ ਵੀ ਭੈਣਾਂ ਭਾਈਆਂ ਲਈ ਦੁਆ ਕਰਨ, ਹਰ ਘਰ ਪਰਿਵਾਰ ਉਸ ਆਲਸ ਤੋਂ ਆਜ਼ਾਦ ਕੀਤਾ ਜਾਵੇ। ਸਭ ਮਿਲ ਕੇ ਦੁਆ ਕਰਦੇ ਉਹਨਾਂ ਸਾਰੇ ਭੈਣਾਂ ਭਾਈਆਂ ਦੇ ਲਈ ਜੋ ਨਿਰੰਤਰ ਤੁਹਾਡੇ ਹਜ਼ੂਰ ਪ੍ਰਾਰਥਨਾ ਵਿੱਚ ਬਣੇ ਹੋਏ ਨੇ ਔਰ ਫਾਸਟਿੰਗ ਕਰ ਰਹੇ ਨੇ। ਦੁਆ ਕਰਦੇ ਪਿਆਰੇ ਖੁਦਾਵੰਦ ਖੁਦਾ। ਤੁਹਾਡੀ ਬੇਟੀ ਹਰਜੀਤ ਕੌਰ ਦੇ ਲਈ ਪਿਤਾ ਪਰਮੇਸ਼ਰ, ਇਹਨਾਂ ਦੇ ਬੱਚਿਆਂ ਦੇ ਹੱਥ ਦੇ ਕੰਮਾਂ 'ਚ ਬਰਕਤ ਦੇਣਾ ਖੁਦਾਵੰਦ, ਵੀਜ਼ਾ ਨਾਲ ਬਲੈਸ ਕਰਨਾ ਪ੍ਰਭੂ ਜੀ। ਪਰਮਜੀਤ ਕੌਰ ਲਈ ਦੁਆ ਕਰਦੇ ਖੁਦਾ, ਇਹਨਾਂ ਦੇ ਮੈਰਿਜ ਅਤੇ ਘਰ ਨੂੰ ਪਿਤਾ ਪਰਮੇਸ਼ਰ ਬਲੈਸ ਕਰਨਾ, ਮੈਰਿਜ ਦੇ ਹਰ ਇੱਕ ਪ੍ਰਬੰਧ ਨੂੰ ਜਿਹਨਾਂ ਦੀ ਮਦਦ ਕਰਨਾ। ਕੁਲਵੰਤ ਸਿੰਘ ਲਈ ਦੁਆ ਕਰਦੇ ਖੁਦਾ, ਜੋ ਤੁਹਾਡੇ ਕੰਮਾਂ ਨੂੰ ਕਰਨਾ ਚਾਹੁੰਦੇ ਨੇ, ਆਪਣੇ ਕੰਮਾਂ ਲਈ ਉਹਨਾਂ ਨੂੰ ਇਸਤੇਮਾਲ ਕਰਨਾ। ਅਮਨਦੀਪ ਕੌਰ ਲਈ ਦੁਆ ਕਰਦੇ, ਪੂਰੇ ਪਰਿਵਾਰ ਨੂੰ ਬਰਕਤ ਅਤੇ ਆਸ਼ੀਸ਼ ਦੇਣਾ ਖੁਦਾਵੰਦ। ਸੁਖਪ੍ਰੀਤ ਲਈ ਦੁਆ ਕਰਦੇ ਹਾਂ, ਇਹਨਾਂ ਦੇ ਹਸਬੈਂਡ ਅਤੇ ਬੇਟੇ ਨੂੰ ਬਲੈਸ ਕਰਨਾ ਖੁਦਾ, ਪਰਿਵਾਰ ਵਿੱਚ ਬਰਕਤ ਅਤੇ ਆਸ਼ੀਸ਼ ਦੇਣਾ। ਕੁਲਵੰਤ ਕੌਰ ਲਈ ਦੁਆ ਕਰਦੇ ਖੁਦਾਵੰਦ, ਘਰ ਪਰਿਵਾਰ 'ਚ ਬਰਕਤ ਆਸ਼ੀਸ਼, ਆਪਣੀ ਪਾਕ ਮਰਜ਼ੀ ਨੂੰ ਪੂਰਿਆ ਕਰਨਾ। ਲਖਵੀਰ ਕੌਰ ਲਈ ਦੁਆ ਕਰਦੇ, ਹਰ ਤਰ੍ਹਾਂ ਦਾ ਦੁਸ਼ਟ ਆਤਮਾ ਪਿਤਾ ਪਰਮੇਸ਼ਰ ਜੋ ਵਚਨ ਪੜ੍ਹਨ ਦੇ ਵਿੱਚ ਰੁਕਾਵਟ ਪਾਉਂਦਾ ਦੂਰ ਹੋ ਜਾਵੇ ਪਿਤਾ, ਔਰ ਪੂਰੇ ਪਰਿਵਾਰ ਨੂੰ ਬਰਕਤ ਅਤੇ ਆਸ਼ੀਸ਼ ਦੇਣਾ ਖੁਦਾਵੰਦ।
ਸੁਖਪ੍ਰੀਤ ਕੌਰ ਲਈ ਦੁਆ ਕਰਦੇ, ਖੁਦਾ ਪੂਰੇ ਪਰਿਵਾਰ ਵਿੱਚ ਤੁਹਾਡੀ ਸੱਚੀ ਸਹਾਇਤਾ ਤੇ ਪਵਿੱਤਰਤਾਈ ਬਣੀ ਰਵੇ। ਮਨਦੀਪ ਕੌਰ ਲਈ ਦੁਆ ਕਰਦੇ, ਉਹਨਾਂ ਦੀ ਬੇਟੀ ਵਿਭਚਾਰ 'ਚ ਹੈ, ਖੁਦਾ ਹਰ ਤਰ੍ਹਾਂ ਦੇ ਵਿਭਚਾਰ ਤੋਂ ਆਜ਼ਾਦ ਕਰਕੇ ਪਵਿੱਤਰਤਾਈ ਵਿੱਚ ਬਣੇ ਰਹਿਣ 'ਚ ਇਹਨਾਂ ਦੀ ਮਦਦ ਕਰਨਾ। ਹਰਪ੍ਰੀਤ ਕੌਰ ਲਈ ਦੁਆ ਕਰਦੇ, ਇਹਨਾਂ ਦੇ ਪਰਿਵਾਰ ਦੇ ਲੋਕ ਜੋ ਵਿਰੋਧੀ ਨੇ ਖੁਦਾਵੰਦ ਤੁਹਾਡੇ ਨਾਮ ਦੇ, ਉਹ ਸਭ ਦੇ ਸਭ ਤੁਹਾਡੇ ਨਾਮ ਦੇ ਵਿਸ਼ਵਾਸੀ ਤੇ ਤੁਹਾਡੇ ਨਾਮ ਤੇ ਭਰੋਸਾ ਰੱਖਣ ਵਾਲੇ ਹੋ ਜਾਣ ਖੁਦਾਵੰਦ। ਹੁਕਮ ਚੰਦ ਲਈ ਦੁਆ ਕਰਦੇ ਹਾਂ, ਇਹਨਾਂ ਦੀਆਂ ਅੱਖਾਂ ਨੂੰ ਬਲੈਸ ਕਰੋ, ਪੂਰੇ ਸਰੀਰ ਨੂੰ ਬਰਕਤ ਦਿਓ, ਸਾਰੇ ਰੋਗਾਂ ਤੋਂ ਆਜ਼ਾਦ ਕਰੋ। ਕਮਲਜੀਤ ਕੌਰ ਲਈ ਦੁਆ ਕਰਦੇ, ਖੁਦਾ ਪੂਰੇ ਹੀ ਪਰਿਵਾਰ ਨੂੰ ਅੱਛੀ ਸਿਹਤ ਤੰਦਰੁਸਤੀ ਦੇਣਾ ਖੁਦਾਵੰਦ। ਨਿਰਮਲਾ ਦੇਵੀ ਲਈ ਦੁਆ ਕਰਦੇ, ਖੁਦਾ ਪੂਰੇ ਪਰਿਵਾਰ 'ਚ ਬਰਕਤ ਆਸ਼ੀਸ਼ ਯਿਸੂ ਦੇ ਨਾਮ ਦੇ ਵਿੱਚ ਠਹਿਰ ਜਾਵੇ। ਰੇਨੂ ਲਈ ਦੁਆ ਕਰਦੇ, ਖੁਦਾ ਬਿਮਲਾ ਦੇਵੀ ਲਈ ਦੁਆ ਕਰਦੇ, ਪੂਰੇ ਹੀ ਪਰਿਵਾਰ ਨੂੰ ਬਰਕਤ ਦੇਣਾ, ਪਵਿੱਤਰ ਆਤਮਾ ਦਾ ਵਰਦਾਨ ਦੇਣਾ ਖੁਦਾਵੰਦ, ਇਹਨਾਂ ਦੇ ਬੱਚਿਆਂ ਨੂੰ ਬਲੈਸ ਕਰਨਾ, ਕਾਰੋਬਾਰ ਦੇ ਵਿੱਚ ਵਾਧਾ ਕਰਨਾ। ਮਨਪ੍ਰੀਤ ਕੌਰ ਨੂੰ ਖੁਦਾਵੰਦ ਬੇਬੀ ਦੇ ਨਾਲ ਬਲੈਸ ਕਰਨਾ, ਬੰਦ ਕੁੱਖ ਨੂੰ ਖੋਲ੍ਹਣਾ ਪਿਤਾ ਜੀ। ਤ੍ਰਿਪਤਾ ਦੇਵੀ ਲਈ ਦੁਆ ਕਰਦੇ, ਖੁਦਾ ਨੂੰ ਆਪਣੇ ਪਵਿੱਤਰ ਆਤਮਾ ਨਾਲ ਬਲੈਸ ਕਰਨਾ ਖੁਦਾਵੰਦ, ਆਤਮਿਕ ਦਾਨਾਂ ਵਰਦਾਨਾਂ ਨਾਲ ਭਰਨਾ ਖੁਦਾਵੰਦ। ਬਿਮਲ ਲਈ ਦੁਆ ਕਰਦੇ ਹਾਂ, ਇਹਨਾਂ ਦੀ ਵਾਈਫ ਪਿਤਾ ਪਰਮੇਸ਼ਰ ਜੋ ਮੂਰਤੀ ਪੂਜਾ ਕਰਦੇ ਨੇ ਖੁਦਾਵੰਦ, ਹਰ ਤਰ੍ਹਾਂ ਦੀ ਮੂਰਤੀ ਪੂਜਾ ਤੋਂ ਛੁਡਾਏ ਜਾਣ ਅਤੇ ਮਸੀਹ ਯਿਸੂ ਦੇ ਨਾਮ ਦੀ ਸੱਚਾਈ ਨੂੰ ਪਹਿਨ ਲੈਣ ਖੁਦਾਵੰਦ। ਪਲਕ ਲਈ ਦੁਆ ਕਰਦੇ, ਪਵਿੱਤਰ ਪਰਮੇਸ਼ਰ ਪੂਰੇ ਹੀ ਪਰਿਵਾਰ ਨੂੰ ਆਪਣੇ ਹੱਥਾਂ ਵਿੱਚ ਲੈ ਲੈਣਾ ਖੁਦਾਵੰਦ, ਸਾਰੀਆਂ ਰੁਕਾਵਟਾਂ ਸਾਰੇ ਬੰਧਨਾਂ ਨੂੰ ਦੂਰ ਕਰਨਾ। ਪੁਸ਼ਪਿੰਦਰ ਕੌਰ ਨੂੰ ਤੁਹਾਡੇ ਹੱਥਾਂ ਸੌਂਪਦੇ ਖੁਦਾਵੰਦ, ਹਰ ਤਰ੍ਹਾਂ ਦੇ ਕੋਰਟ ਕੇਸ ਤੋਂ ਆਜ਼ਾਦ ਕਰਨਾ ਤੇ ਘਰ ਵਿੱਚ ਆਪਸੀ ਪਿਆਰ ਮੇਲ ਮਿਲਾਪ ਹੋਣ 'ਚ ਇਹਨਾਂ ਦੀ ਮਦਦ ਕਰਨਾ। ਪੂਰੇ ਪਰਿਵਾਰਾਂ ਨੂੰ ਬਲੈਸ ਕਰਦੇ ਹਾਂ, ਆਸ਼ੀਸ਼ ਬਰਕਤ ਮਹਿਮਾ ਯਿਸੂ ਦੇ ਨਾਮ ਨੂੰ ਦਿੰਦੇ ਹਾਂ। ਤੁਹਾਡੇ ਨਾਮ ਦੀ ਸੱਚੀ ਸਹਾਇਤਾ ਤੇ ਵਡਿਆਈ ਨੂੰ ਸਵਰਗ ਰਾਜ ਚੋਂ ਮੰਗਦੇ ਪਿਆਰੇ ਖੁਦਾ, ਪ੍ਰਾਰਥਨਾ ਯਿਸੂ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਯਾ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ।